ਸਰ, ਮੈਂ ਗੁਰੂ ਨਾਨਕ ਸੈਲਫ ਹੈਲਪ ਗਰੁੱਪ ਦੀ ਮੈਂਬਰ ਹਾਂ ਤੇ ਜਿਹੜੀ ਸਰਕਾਰ ਵੱਲੋਂ ਅਲੱਗ-ਅਲੱਗ ਟ੍ਰੇਨਿੰਗ ਦਵਾਈਆਂ ਗਈਆਂ ਤੇ ਉਹਦੇ ਵਿੱਚ ਮੈਂ ਟ੍ਰੇਨਿੰਗ ਲਿੱਤੀ ਹੈ ਫੁਲਕਾਰੀ ਦੀ। ਤੇ ਸਰ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਲੇਡੀਜ਼ ਹੈਗੀਆਂ ਨੇ, ਉਹਨਾਂ ਨੇ ਟ੍ਰੇਨਿੰਗ ਲਿੱਤੀਆਂ ਨੇ ਤੇ ਅਸੀਂ ਉਹ ਟ੍ਰੇਨਿੰਗ ਲੈ ਕੇ ਅਸੀਂ ਫੁਲਕਾਰੀ ਨੂੰ ਨਿਊ ਰੈਨੋਵੇਟ ਕਰ ਰਹੇ ਹਾਂ, ਨਵੇਂ ਪ੍ਰੋਡਕਟ ਬਣਾ ਰਹੇ ਹਾਂ ਕਿ ਇਹ ਪ੍ਰੋਡਕਟ ਸਾਡੇ ਜਿਹੜੇ ਹੈਗੇ ਪੂਰੇ ਪੰਜਾਬ, ਪੂਰੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਜਾਏ ਤੇ ਸਾਨੂੰ ਸਰਕਾਰ ਵੱਲੋਂ ਬਹੁਤ ਜ਼ਿਆਦਾ ਸਹੂਲਤ ਮਿਲੀ ਹੈ।
ਮੈਂ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਨੇ, ਉਹਨਾਂ ਕੋਲੇ ਹੁਨਰ ਹੈਗਾ ਦਰੀਆਂ ਸਿਉਣ ਦਾ, ਫੁਲਕਾਰੀਆਂ ਦਾ, ਸਾਬਣਾਂ ਬਣਾਉਣ ਦਾ, ਉਹ ਜਿਹੜਾ ਹੁਨਰ ਹੈ ਉਹਨੂੰ ਆਪਾਂ ਇਸਤੇਮਾਲ ਕਰੀਏ। ਅਸੀਂ ਸੰਗਰੂਰ ਦੇ ਵਿੱਚ ਉਹਦਾ ਪਾਇਲਟ ਪ੍ਰੋਜੈਕਟ ਕੀਤਾ ਸੀ, ਹੁਣ ਉਹਨੂੰ ਸਾਰੇ ਪੰਜਾਬ 'ਚ ਅਸੀਂ ਕਰ ਰਹੇ ਹਾਂ। ਉਹਦਾ ਨਾਮ ਹੈ ਪਹਿਲ। ਅਸੀਂ ਪਿੰਡ ਦੇ ਵਿੱਚ, ਜੇ ਤੁਹਾਡੇ ਪਿੰਡ ਤੁਸੀਂ ਸਰਪੰਚ ਸਾਹਿਬਾਨ ਬੈਠੇ ਨੇ ਸਾਰੇ ਆਲੇ ਦੁਆਲੇ ਪਿੰਡਾਂ ਦੇ, ਤੁਸੀਂ ਆਪਣੇ ਪਿੰਡ ਸ਼ੁਰੂ ਕਰ ਸਕਦੇ ਹੋ। ਅਸੀਂ ਮਸ਼ੀਨਾਂ, ਸਿਲਾਈ ਮਸ਼ੀਨਾਂ ਜਿਹੜੀਆਂ ਨੇ, ਦਸ ਚਾਹੀਦੀਆਂ ਦਸ, ਪੰਦਰਾਂ ਚਾਹੀਦੀਆਂ ਪੰਦਰਾਂ, ਸਰਕਾਰ ਦੇਊਗੀ। ਜੇ ਪੰਚਾਇਤ ਘਰ ਹੈਗਾ ਜਾਂ ਕੋਈ ਧਰਮਸ਼ਾਲਾ, ਉੱਥੇ ਵੀ ਰੱਖ ਸਕਦੇ ਹੋ, ਨਹੀਂ ਤਾਂ ਲੇਡੀਜ਼ ਜਿਹੜੀਆਂ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ।
ਸਰਕਾਰ ਨੇ ਸਾਨੂੰ ਆਪਣੇ ਕੰਮ ਨੂੰ ਅੱਗੇ ਵਧਾਉਣ ਦੇ ਲਈ ਸਾਨੂੰ ਫੰਡ ਦਿੱਤੇ ਨੇ। ਉਹ ਫੰਡਾਂ ਦੇ ਰਾਹੀਂ ਅਸੀਂ ਇਕੱਠੇ ਹੋ ਕੇ ਆਪਣਾ ਕੰਮ ਨੂੰ ਅੱਗੇ ਵਧਾ ਰਹੇ ਹਾਂ ਤੇ ਅਸੀਂ ਚਾਹੁੰਦੇ ਕਿ ਸਾਨੂੰ ਐਦਾਂ ਹੀ ਅੱਗੇ ਹੋਰ ਦਿੱਤਾ ਜਾਏ। ਸਾਨੂੰ ਬਹੁਤ ਜ਼ਿਆਦਾ ਮਤਲਬ ਵੀ ਮਾਣ ਹੁੰਦਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਆਪਣਾ ਸੈਲਫ ਹੈਲਪ ਗਰੁੱਪ ਨੂੰ ਅੱਗੇ ਵਧਾਇਆ ਹੈ ਤੇ ਅਸੀਂ ਆਪਣੇ ਪੈਰਾਂ ਤੇ ਸਟੈਂਡ ਹੋ ਗਏ। ਸਾਨੂੰ ਕਿਸੇ ਦੇ ਵੱਲ ਹੱਥ ਅੱਡਣ ਦੀ ਲੋੜ ਨਹੀਂ ਹੈ। ਅਸੀਂ ਹੁਣ ਹੱਥ ਨਹੀਂ ਅੱਡਦੇ, ਅਸੀਂ ਦਿੰਦੇ ਹਾਂ। ਤੇ ਸਾਡੇ ਜਿਹੜੇ ਹਸਬੰਡ ਨੇ, ਸਾਡੇ ਫੈਮਿਲੀ ਨੇ, ਉਹ ਵੀ ਸਾਡੇ ਨਾਲ ਸਪੋਰਟ ਕਰਦੇ ਨੇ।
ਜਦੋਂ ਤੱਕ ਉਹਨਾਂ ਦਾ ਹਸਬੈਂਡ ਨੌਕਰੀ ਤੋਂ ਘਰੇ ਆਵੇ, ਖੇਤੀ ਕਰਕੇ ਘਰੇ ਆਵੇ, ਜਾਂ ਕੋਈ ਖੇਤ ਮਜ਼ਦੂਰ ਹੈ ਜਾਂ ਕੋਈ ਰੇਹੜੀ ਲਾਉਂਦਾ, ਉਹ ਜਿੰਨਾ ਚਿਰ ਘਰੇ ਆਵੇ, ਉਹਦੀ ਘਰ ਵਾਲੀ, ਉਹਦੀ ਬੇਟੀ ਜਾਂ ਉਹਦੀ ਜਿਹੜੀ ਵੀ ਮਹਿਲਾ ਮੈਂਬਰ ਉਹਦੇ ਘਰੇ ਹੈਗੀ ਹੈ, ਉਹ ਘੱਟੋ ਘੱਟ ਨਹੀਂ ਤਾਂ ਚਾਰ ਤੋਂ ਪੰਜ ਹਜ਼ਾਰ ਰੁਪਏ ਇੱਕ ਦਿਨ ਦਾ ਕਮਾ ਕੇ ਬੈਠੀ ਹੋਵੇ।